ਜਿਨ੍ਹਾਂ ਦਾ ਵੀਡੀਓ ਚੱਲਦਾ ਪਾਇਆ ਸੀ, ਇਹ ਠੀਕ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮੁਸਕਾਨ ਬਰਨਾਲੇ ਤੋਂ। ਮੈਨੂੰ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਮੇਰੀ ਬੱਚੀ ਨੂੰ ਪਿਛਲੇ ਪੰਜ ਸਾਲ ਦੋ ਮਹੀਨਿਆਂ ਤੋਂ ਲਗਾਤਾਰ ਮਿਰਗੀ ਦੇ ਦੌਰੇ ਪੈ ਰਹੇ ਸੀ। ਮੈਂ ਇਸ ਬੱਚੀ ਦਾ ਆਪਣੀ ਦਾ ਇਲਾਜ ਸੀਐਮਸੀ ਲੁਧਿਆਣਾ, ਸੰਗਰੂਰ, ਬਰਨਾਲਾ, ਅ, ਪਟਿਆਲੇ ਤੋਂ ਅਮਰ ਹਸਪੀਟਲ ਤੋਂ ਕਰਵਾਇਆ, ਪਰ ਕੋਈ ਫਰਕ ਨਹੀਂ ਪਿਆ। ਮੈਂ ਆਪਣੀ ਬੱਚੀ ਦਾ ਇਲਾਜ ਪੀਜੀਆਈ ਚੰਡੀਗੜ੍ਹ ਤੋਂ ਕਰਾ ਰਿਹਾ, ਫਿਰ ਵੀ ਕੋਈ ਫਰਕ ਨਹੀਂ ਪਿਆ। ਜਿੱਦਣ ਦਾ ਮੈਂ ਵੈਦ ਜੀਆਂ ਕੋਲੇ ਆਇਆ, ਸਰਦਾਰ ਸੁਖਮਹਿੰਦਰ ਸਿੰਘ ਜੀ ਦਿਓਲ, ਅ, ਮਹਿਲ ਕਲਾਂ ਜੀ, ਜਿੱਦਣ ਦਾ ਮੈਂ ਇਹਨਾਂ ਕੋਲੇ ਆਇਆ, ਇਹਨਾਂ ਨੇ ਮੇਰੀ ਬੱਚੀ ਨੂੰ ਸੁੰਘਣ ਵਾਸਤੇ ਦਵਾਈ ਦਿੱਤੀ ਹੈ ਜੀ। ਔਰ ਜਿੱਦਣ ਦੀ ਮੇਰੀ ਬੱਚੀ ਦਵਾਈ ਸੁੰਘ ਰਹੀ ਆ, ਉਦਣ ਤੋਂ ਲੈ ਕੇ ਅੱਜ ਤੱਕ ਇਹਨੂੰ ਕੋਈ ਵੀ ਦੌਰਾ ਨਹੀਂ ਪਿਆ। ਮੈਂ ਪ੍ਰਮਾਤਮਾ ਅੱਗੇ, ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਹੱਥ ਜੋੜ ਕੇ ਅਰਦਾਸ ਕਰਦਾ ਹਾਂ, ਬੇਨਤੀ ਕਰਦਾ ਹਾਂ, ਸਰਦਾਰ ਸੁਖਮਹਿੰਦਰ ਸਿੰਘ ਜੀ ਦਿਓਲ ਦੀ ਉਮਰ ਲੰਬੀ ਹੋਵੇ ਜੀ। ਲੋਕਾਂ ਦਾ ਭਲਾ ਕਰਦੇ ਨੇ ਇਹ ਬਹੁਤ ਜ਼ਿਆਦਾ। ਤੇ ਮੈਂ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਬੇਨਤੀ ਕਰਦਾ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤਾਂ ਕਿ ਹਰ ਬੰਦੇ ਦਾ ਭਲਾ ਹੋ ਸਕੇ। ਦਵਾਈ ਦਾ ਕੋਈ ਪੈਸਾ ਨਹੀਂ ਲੈਂਦੇ। ਇਹ ਸੰਗਤਾਂ ਨੂੰ ਮੈਂ ਦੁਬਾਰਾ ਫੇਰ ਕਹਿਣਾ ਵੀ ਦਵਾਈ ਦਾ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਮੁਫਤ ਦਵਾਈ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਮੁਸਕਾਨ। ਮੈਨੂੰ ਮਿਰਗੀ ਦੇ ਦੌਰੇ ਪੈਂਦੇ ਸੀ, ਪੰਜ ਸਾਲ ਦੋ ਮਹੀਨੇ ਹੋ ਗਏ ਆ। ਜਦੋਂ ਤੋਂ ਪਤਾ ਲ- ਪਤਾ ਲੱਗਿਆ ਵੈਦ ਸੁਖਵ ਸੁਖਮਿੰਦਰ ਸਿੰਘ ਢਿੱਲੋਂ ਦਾ, ਦਿਓਲ ਜੀ ਦਾ, ਉਦੋਂ ਦਾ ਮੈਨੂੰ ਬਹੁਤ ਫਰਕ ਆ ਅੱਗੇ ਨਾਲੋਂ, ਕੋਈ ਮੈਨੂੰ ਦੌਰਾ ਨਹੀਂ ਪਿਆ।
ਦਿਓਲ।
ਮੈਂ ਬਾਬਾ ਜੀ ਦੇ ਅੱਗੇ ਆਹੀ ਦੁਆ ਕਰਦੀ ਹਾਂ ਕਿ
ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦਾ, ਵੈਦ ਜੀਆਂ ਨੂੰ ਸਤਿ ਸ੍ਰੀ ਅਕਾਲ ਕਰਦਾ, ਵੈਦ ਜੀਆਂ ਦੇ ਨਾਲ ਜਿਹੜੀ ਟੀਮ ਆ ਸਾਰੀ ਉਹਨਾਂ ਦੀ, ਉਹਨਾਂ ਦਾ ਮੈਂ ਬਹੁਤ ਬਹੁਤ ਸਤਿ ਸ੍ਰੀ ਅਕਾਲ ਕਰਦਾ, ਧੰਨਵਾਦ ਕਰਦਾ ਵੈਦ ਜੀਆਂ ਦਾ, ਉਹਨਾਂ ਦੀ ਟੀਮ ਦਾ ਜੀ। ਤੋ ਸਾਥੀਓ, ਸਭ ਤੋਂ ਵੱਡੀ ਗੱਲ ਇਹ ਆ ਵੀ ਵੈਦ ਜੀ ਮਿਰਗੀ ਦੀ ਦਵਾਈ ਬਿਲਕੁਲ ਫ੍ਰੀ ਦਿੰਦੇ ਨੇ। ਜਿਸ ਵੀ ਬੱਚੇ ਨੂੰ, ਭੈਣ ਨੂੰ, ਭਰਾ ਨੂੰ ਕੋਈ ਮਿਰਗੀ ਦਾ ਦੌਰਾ ਪੈਂਦਾ, ਇੱਥੇ ਮਹਿਲ ਕਲਾਂ ਆਵੇ ਜੀ। ਇਹ ਬਰਨਾਲੇ ਤੋਂ ਵੀ ਵੀਹ ਕਿਲੋਮੀਟਰ ਆ, ਰਾਏਕੋਟ ਤੋਂ ਵੀ ਵੀਹ ਕਿਲੋਮੀਟਰ ਆ, ਬਿ- ਬਿਲਕੁਲ ਵਿਚਕਾਰ ਆ। ਕੋਈ ਪੈਸਾ ਨਹੀਂ ਲੈਂਦੇ ਜੀ, ਇਹ ਬਿਲਕੁਲ ਫ੍ਰੀ ਦਵਾਈ ਦਿੰਦੇ ਆ। ਮੇਰੀ ਬੇਟੀ ਨੂੰ ਮਿਰਗੀ ਦੇ ਦੌਰੇ ਪੈਂਦੇ ਸੀ ਜੀ, ਇਹਨਾਂ ਕੋਲੋਂ ਜਦੋਂ ਦੀ ਦਵਾਈ ਲੈ ਕੇ ਜਾਣ ਲੱਗੇ ਆ, ਬਿਲਕੁਲ ਠੀਕ ਆ ਜੀ। ਕੋਈ ਖਾਣੀ ਨਹੀਂ, ਕੋਈ ਪੀਣੀ ਨਹੀਂ, ਕੋਈ ਟੀਕਾ ਨਹੀਂ, ਕੋਈ ਗੋਲੀ ਨਹੀਂ, ਕੋਈ ਕੈਪਸੂਲ ਨਹੀਂ, ਸਿਰਫ ਸੁੰਘਣੀ ਆ ਜੀ। ਸੁੰਘਣ ਨਾਲ ਹੀ ਮਿਰਗੀ ਦੇ ਮਰੀਜ਼ ਬਹੁਤ ਜ਼ਿਆਦਾ ਠੀਕ ਹੋਏ ਨੇ। ਉਹ ਮਰੀਜ਼ ਵੀ ਠੀਕ ਹੋਏ ਨੇ ਜਿਨ੍ਹਾਂ ਨੂੰ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਤੋਂ ਦੌਰੇ ਪੈਂਦੇ ਸੀਗੇ ਜੀ, ਤੇ ਹੁਣ ਉਹ ਮਰੀਜ਼ ਬਿਲਕੁਲ ਠੀਕ ਨੇ ਜੀ। ਅ, ਸਰਦਾਰ ਸੁਖਮਹਿੰਦਰ ਸਿੰਘ ਜੀ ਦਿਓਲ, ਕੁਦਰਤ ਦਾ ਵੈਦ, ਬਹੁਤ ਹੀ ਵਧੀਆ ਨਾਂ ਦਿੱਤਾ ਜੀ, ਕੁਦਰਤ ਦਾ ਵੈਦ। ਤੇ ਪ੍ਰਮਾਤਮਾ ਇਹਨਾਂ ਦਾ ਬਹੁਤ ਭਲਾ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਸੋ ਸਾਥੀਓ, ਸਭ ਨੂੰ ਬੇਨਤੀ ਆ, ਫ੍ਰੀ ਦਵਾਈ ਦਿੰਦੇ ਆ, ਕੋਈ ਪੈਸਾ ਨਹੀਂ ਲੈਂਦੇ ਮਿਰਗੀ ਦੇ ਦੌਰੇ ਦੀ। ਤੋ ਭਾਈ ਜਿਹੜੇ ਬੱਚੇ ਨੂੰ, ਮੇਰੀ ਭੈਣ ਨੂੰ, ਭਰਾ ਨੂੰ, ਕਿਸੇ ਹੋਰ ਨੂੰ ਦੌਰਾ ਪੈਂਦਾ, ਇੱਥੇ ਆਓ ਜ਼ਰੂਰ, ਫ੍ਰੀ ਦਵਾਈ ਲੈ ਕੇ ਜਾਓ। ਧੰਨਵਾਦ ਜੀ, ਸ਼ੁਕਰਾਨਾ।
ਹਾਂਜੀ।
ਮੁਸਕਾਨ ਜੀ, ਇਹਨਾਂ ਦਾ ਤੁਸੀਂ ਆਪੇ ਦੇਖ ਲਓ ਪਹਿਲਾਂ ਨਾਲੋਂ ਕਿੰਨਾ ਇਹਨਾਂ ਦੇ ਰੰਗ ਰੂਪ ਦਾ ਫਰਕ ਪਿਆ। ਸੋ ਦੱਸੋ ਰਾਜੇ।
ਜੀ, ਮੈਨੂੰ ਛੇ ਸਾਲ ਹੋ ਗਏ ਸੀ ਮਿਰਗੀ ਦੇ ਦੌਰੇ ਪੈ ਰਹੇ ਨੇ। ਜਦੋਂ ਦੀ ਮੈਂ ਦਵਾਈ ਇੱਥੋਂ ਦੀ ਸ਼ੁਰੂ ਕੀਤੀ ਆ, ਬਿਲਕੁਲ ਫਰੀ ਦਵਾਈ ਦਿੰਦੇ ਨੇ, ਕੋਈ ਪੈਸਾ ਨਹੀਂ ਲੈਂਦੇ ਹੈਗੇ। ਸੋ ਮੇਰੇ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ, ਤੁਸੀਂ ਇੱਥੋਂ ਸਾਰੀ ਦਵਾਈ ਲਓ, ਮੈਨੂੰ ਬਹੁਤ ਫਰਕ ਹੈ ਇਸ ਨਾਲ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਰਾਜੇ, ਧੰਨਵਾਦ। ਤੁਸੀਂ ਆਪ ਹੀ ਦੇਖ ਸਕਦੇ ਹੋ ਜੀ ਹੁਣ ਇਹਨਾਂ ਦੇ ਮੂੰਹ ਤੇ ਖੁਸ਼ੀ ਤੇ ਅੰਕਲ ਬੈਠੇ ਨੇ ਬਹੁਤ ਵਿਚਾਰੇ। ਲੋਕਾਂ ਨੂੰ ਦੱਸਦੇ ਆ, ਜਿੰਨਾ ਨਾ ਮਿਰਗੀ ਦਾ ਭਲਾ ਹੋ ਰਿਹਾ, ਜਿੰਨਾ ਵੀ ਉਹਨਾਂ ਦਾ ਪੁੰਨ ਇਹ ਫੈਮਿਲੀ ਨੂੰ ਜ਼ਰੂਰ ਜਾਂਦਾ, ਕਿਉਂਕਿ ਇਹਨਾਂ ਨੇ ਪਹਿਲੀ ਵਾਰੀ ਇਹਨਾਂ ਦੀ ਵੀਡੀਓ ਪਈ ਸੀ, ਪਵਾਈ ਸੀ ਔਰ ਸਾਂਭ ਕੇ ਰੱਖੀ ਹੋਈ ਆ। ਉਹਦੇ ਨਾਲ ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਭਲਾ ਹੋ ਗਿਆ। ਇਹਨਾਂ ਨੇ ਬੜਾ ਵਧੀਆ ਗਾਈਡ ਕੀਤਾ। ਰੱਬ ਇਹ ਪਰਿਵਾਰ ਨੂੰ ਖੁਸ਼ੀਆਂ ਦੇਵੇ। ਧੰਨਵਾਦ ਜੀ।